ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਖੁਸ਼ੀ ਦੀ ਗੱਲ ਕਿ ਜਿਹੜਾ ਪਿਛਲੇ ਸਮੇਂ ਦੇ ਵਿੱਚ ਇੱਕ ਸਰਕਾਰ ਵੱਲੋਂ ਨੋਟੀਫਿਕੇਸ਼ਨ ਕੱਢਿਆ ਗਿਆ ਸੀ ਕਿ ਹਰ ਸਾਲ ਦੀ ਤਰੀਕੇ ਦੇ ਨਾਲ ਜਿਹੜਾ ਜੱਥਾ Pakistan ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਨਨਕਾਣਾ ਸਾਹਿਬ ਦਰਸ਼ਨਾਂ ਲਈ ਜਾਂਦਾ ਹੈ, ਉਸ ਤੇ ਰੋਕ ਲਾਤੀ ਗਈ ਸੀ। ਮਗਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੰਟਰਵੀਨ ਕਰਕੇ, ਸਰਕਾਰ ਦੇ ਨਾਲ ਗੱਲਬਾਤ ਕਰਕੇ ਔਰ ਉਹਨਾਂ ਦੇ ਸੰਗਿਆਨ 'ਚ ਸਾਰੀਆਂ ਗੱਲਾਂ ਲਿਆਈਆਂ ਕਿ ਅੱਜ ਦੇਸ਼ ਦੇ ਹਾਲਾਤ ਇਹੋ ਜਿਹੇ ਨੇ ਕਿ ਇੱਕ ਸਿੱਖਾਂ ਦੀ ਇਹ ਬੜੀ ਵੱਡੀ ਭਾਵਨਾ ਹੁੰਦੀ ਹੈ ਕਿ ਇਸ ਗੁਰਪੁਰਬ ਤੇ, ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਗੁਰੂ ਨਾਨਕ ਅਹ, ਨਨਕਾਣਾ ਸਾਹਿਬ ਜਾਣ। ਔਰ ਦੇਸ਼ ਦੇ ਵਿੱਚ ਜਦ ਕ੍ਰਿਕਟ ਦੇ ਮੈਚ ਹੋ ਸਕਦੇ ਨੇ ਇੱਕ ਦੂਜੇ ਦੇ ਨਾਲ, ਤੇ ਇਹ ਤੇ ਬਹੁਤ ਵੱਡਾ ਇਸ਼ੂ ਨਹੀਂ ਹੈ ਜਿੱਥੇ ਸਿਕਿਉਰਿਟੀ ਦਾ ਪ੍ਰਬੰਧ ਨਾ ਕੀਤਾ ਜਾ ਸਕੇ। ਔਰ ਸਾਡੀ ਅ, ਬੇਨਤੀ ਨੂੰ ਮੰਨਦੇ ਹੋਏ, ਸਾਰੇ ਪੋਜੀਸ਼ਨ ਦਾ ਸੰਗਿਆਨ ਲੈਂਦੇ ਹੋਏ, ਅੱਜ ਦੇਸ਼ ਦੀ ਜਿਹੜੀ ਐਕਸਟਰਨਲ ਅਫੇਅਰ ਮਿਨਿਸਟਰੀ ਹੈ, ਉਹਨਾਂ ਨੇ ਫੈਸਲਾ ਲਿਆ ਔਰ ਜਿਹੜੀ ਤਿੰਨ ਹਜ਼ਾਰ ਯਾਤਰੀ ਜਿਹੜਾ ਹਰ ਸਾਲ ਜਾਂਦਾ ਹੈ, ਉਹਦੀ ਪ੍ਰਵਾਨਗੀ ਦੇ ਦਿੱਤੀ ਗਈ। ਸੋ ਮੈਂ ਜਿੱਥੇ ਸਰਕਾਰ ਦਾ ਵੀ ਧੰਨਵਾਦ ਕਰਦਾ, ਉੱਥੇ ਸੰਗਤਾਂ ਨੂੰ ਵੀ ਵਧਾਈ ਦਿੰਦਾ ਕਿ ਇਸ ਮੌਕੇ ਤੇ ਜਿਹੜੇ ਜਿਹੜੇ ਤੁਸੀਂ ਜਾਣਾ ਚਾਹੁੰਦੇ ਹੋ, ਉਹ ਆਪਣੇ ਫਾਰਮ ਔਰ ਆਪਣੇ ਪਾਸਪੋਰਟ ਜਮ੍ਹਾਂ ਕਰਾਈਏ ਅਸੀਂ, ਤਾਂ ਕਿ ਇਹਦੀ ਵੈਰੀਫਿਕੇਸ਼ਨ, ਕਿਉਂਕਿ ਇਸ ਵਾਰੀ ਸਰਕਾਰ ਨੇ ਖੁਦ ਕਰਨੀ ਹੈ, ਔਰ ਇਹਦੀ ਕਰਾ ਕੇ ਜਲਦ ਤੋਂ ਜਲਦ ਸੰਗਤ ਨੂੰ ਉੱਥੇ ਭੇਜ ਸਕੀਏ ਔਰ ਇਹਦਾ ਲਾਹਾ ਸੰਗਤ ਲੈ ਸਕੇ। ਬਹੁਤ ਬਹੁਤ ਵਧਾਈ ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।